ਸੋਰਠ ਮਹੱਲਾ ਪੰਜਵਾ। ਪ੍ਭ ਕੀ ਸਰਣ ਸਗਲ ਭੈ ਲਾਥੇ।
ਇਹ ਭਾਈ ਪ੍ਰਭੂ ਅਕਾਲ ਪੁਰਖ ਦੀ ਜੋ ਜੋ ਸ਼ਰਨ ਪਏ ਹੈ, ਉਹਨਾਂ ਦੇ ਸਾਰੇ ਸੱਤ ਪ੍ਰਕਾਰ ਦਾ ਭੈ ਹੈ। ਇਹ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਨ ਰਖਿਆ ਰਗੋਤ ਭੈ ਅਕਸ ਮਾਤਰ ਭੈ ਸਾਥ। ਇਹ ਸਾਰੇ ਸੱਤੇ ਭੈ ਲਹਿ ਗਏ ਉਹਨਾਂ ਦੇ ਵਾਹਿਗੁਰੂ ਦੀ ਸ਼ਰਨ ਪੈਣੇ ਕਰਕੇ।
ਦੁਖ ਬਿਨਸੇ ਸੁਖ ਪਾਇਆ।
ਜੋ ਜੰਮਣ ਮਰਨ ਦੇ ਦੁੱਖ ਸੀ ਇਹ ਵੀ ਨਾਸ ਹੋ ਗਏ, ਸੁਖ ਸਰੂਪ ਨੂੰ ਪਾ ਲਿਆ ਹੈ।
ਦਇਆਲ ਹੁਆ ਪਾਰ ਬ੍ਰਹਮ ਸੁਆਮੀ,
ਪਾਰ ਬ੍ਰਹਮ ਪਰਮੇਸ਼ਰ ਤੋਂ ਦਿਆਲੂ ਹੋਇਆ ਹੈ, ਜਿਨ੍ਹਾਂ ਨੂੰ ਪੂਰਨ ਸਤਿਗੁਰੂ ਜੀ ਨੂੰ ਧਿਆਉਣਾ ਕੀਤਾ ਹੈ।
ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ,
ਉਹ ਇਹ ਬੇਨਤੀਆਂ ਕਰਦੇ ਹੁੰਦੇ ਹੈ, ਮੇਰੇ ਪ੍ਰਭੂ ਸਮਰੱਥ ਜੀ, ਤੂੰ ਮੇਰਾ ਸਹਿ ਮਾਲਕ ਹੈ ਤੇ ਦਾਤਾਂ ਦੇਣ ਵਾਲਾ ਦਾਤਾ ਹੈ ਬ੍ਰਹਮ ਗਿਆਨ ਆਦਿਕਾਂ ਦਾ।
ਕਰ ਕਿਰਪਾ ਪ੍ਰਭ ਦੀਨ ਦਿਆਲਾ।
ਹੇ ਮਹਾਰਾਜ, ਅਸੀਂ ਦਾਤਾ ਜੀ ਇਹ ਦਾਤ ਮੰਗਦੇ ਹਾਂ, ਸਾਡੇ ਤੇ ਕਿਰਪਾ ਕਰੋ ਹੇ ਵਾਹਿਗੁਰੂ, ਗਰੀਬਾਂ ਤੇ ਦਿਆਲਤਾ ਕਰਨ ਵਾਲੇ।
ਗੁਣ ਗਾਵੋ ਰੰਗ ਰਾਤਾ।
ਆਪ ਦੇ ਪ੍ਰੇਮ ਰੰਗ ਚ ਰੰਗੇ ਹੋਏ ਮਹਾਰਾਜ ਆਪ ਦੇ ਗੁਣ ਗਾਉਂਦੇ ਰਹੀਏ, ਅਸੀਂ ਕਿਰਪਾ ਕਰੋ ਸਾਡੇ ਤੇ।
ਰਹਾਉ ਸਤਿਗੁਰ ਨਾਮ ਨਿਧਾਨ ਦ੍ਰਿੜਾਇਆ।
ਇਹ ਬੇਨਤੀ ਨੂੰ ਸੁਣ ਕੇ ਸਤਿਗੁਰਾਂ ਨੇ ਅੰਮ੍ਰਿਤ ਨਾਮ ਦਾ ਖਜ਼ਾਨਾ ਦ੍ਰਿੜ ਕਰਾਤਾ, ਹਿਰਦੇ 'ਚ ਵਸਾਤਾ।
ਚਿੰਤਾ ਸਗਲ ਬਿਨਾਸੀ।
ਅੰਮ੍ਰਿਤ ਨਾਮ ਦੀ ਪ੍ਰਾਪਤੀ ਕਰਕੇ ਜਿਹੜੀ ਚਿੰਤਾ ਸੀ, ਜਿਵੇਂ ਧਨ ਤੋਂ ਬਗੈਰ ਗਰੀਬੀ ਦੀ ਚਿੰਤਾ ਹੁੰਦੀ ਹੈ, ਇਉਂ ਜਿਹੜੀ ਚਿੱਤ ਦੀ ਬੇਵਲ ਹਾਲਤ ਸੀ, ਵਿਕਾਰਾਂ ਦੀ ਨਾ ਨਿਵਰਤੀ ਵੇਖ ਕੇ ਮੌਤ ਆਦਿਕਾਂ ਦੇ ਡਰ ਦੀ ਸਾਰੀ ਚਿੰਤਾ ਨਾਸ ਹੋ ਗਈ ਮਹਾਰਾਜ ਦੀ ਕਿਰਪਾ ਕਰਕੇ।
ਕਰ ਕਿਰਪਾ ਆਪਣੋ ਕਰ ਲੀਨਾ।
ਕਿਰਪਾ ਕਰਕੇ ਵਾਹਿਗੁਰੂ ਜੀ ਨੇ ਆਪ ਦਾ ਸੇਵਕ ਬਣਾ ਲਿਆ।
ਮਨ ਵਸਿਆ ਅਵਨਾਸੀ।
ਮਨ ਸਾਧ ਸੰਗਤ ਜੀ ਅਵਿਨਾਸੀ ਜੋ ਪਰਮੇਸ਼ਰ ਹੈ, ਨਾਸ ਤੋਂ ਰਹਿਤ ਵਸ ਗਿਆ।
ਤਾ ਕਉ ਬਿਘਨ ਨਾ ਕੋਈ ਲਾਗੈ।
ਉਹਨਾਂ ਪੁਰਖਾਂ ਨੂੰ ਸਾਧ ਸੰਗਤ ਜੀ ਕੋਈ ਵੀ ਵਿਘਨ ਨਹੀਂ ਕਿਸੇ ਪ੍ਰਕਾਰ ਦਾ ਕਖਾਇ ਦੋਸ਼ ਆਦਿਕ ਲੱਗਦਾ।
ਜੋ ਸਤਿਗੁਰ ਆਪਣੇ ਰਾਖੇ,
ਜਿਨ੍ਹਾਂ ਨੂੰ ਆਪਣੇ ਸਤਿਗੁਰਾਂ ਨੇ ਕਿਰਪਾ ਕਰਕੇ ਰੱਖ ਲਿਆ ਹੈ ਕਿਰਪਾ ਦੇ ਹੱਥ ਨਾਲ,
ਚਰਨ ਕਮਲ ਵਸੇ ਬਸੇ ਰਿਦ ਅੰਤਰ।
ਜਿਨ੍ਹਾਂ ਦੇ ਅੰਦਰ ਸਤਿਗੁਰਾਂ ਦੇ ਚਰਨ ਕਮਲ ਵਰਗ ਪ੍ਰਕਾਸ਼ਮੈ ਹਿਰਦੇ 'ਚ ਵਸ ਗਏ ਹੈ,
ਅੰਮ੍ਰਿਤ ਹਰ ਰਸ ਚਾਖੇ।
ਉਹ ਅੰਮ੍ਰਿਤ ਹਰੀ ਦੇ ਬ੍ਰਹਮਾਨੰਦ ਰਸ ਨੂੰ ਚੱਖਦੇ ਧਾਰਨ ਕਰਦੇ ਹਨ।
ਕਰ ਸੇਵਾ ਸੇਵਕ ਪ੍ਰਭ ਆਪਣੇ,
ਅਤੇ ਆਪ ਸਤਿਗੁਰੂ ਜੀ ਕਹਿੰਦੇ, ਹੇ ਭਾਈ, ਸੇਵਕ ਬਣ ਕੇ ਆਪਣੇ ਉਸ ਪ੍ਰਭੂ ਦੀ ਸੇਵਾ ਕਰਨਾ ਕਰ।
ਜਿਨ ਮਨ ਕੀ ਇੱਛ ਪੁਜਾਈ।
ਹੇ ਸਿੱਖਾ, ਜਿਨ ਤੇਰੇ ਮਨ ਦੀਆਂ ਇੱਛਾ ਸਾਰੀਆਂ ਪੂਰੀਆਂ ਕਰਤੀਆਂ ਹਨ।
ਨਾਨਕ ਦਾਸ ਤਾ ਕੈ ਬਲਿਹਾਰੈ,
ਸਤਿਗੁਰੂ ਜੀ ਕਹਿੰਦੇ, ਦਾਸਾ ਭਾਵ ਧਾਰ ਕੇ ਉਸ ਵਾਹਿਗੁਰੂ ਤੋਂ ਬਲਿਹਾਰ ਜਾਈਏ।
ਜਿਨ ਪੂਰਨ ਪੈਜ ਰਖਾਈ।
ਜਿਵੇਂ ਆਪਦੇ ਸੇਵਕਾਂ ਦੀ ਜਿਸ ਵਾਹਿਗੁਰੂ ਨੇ ਪੂਰੀ ਪੈਜ ਪ੍ਰਤਿਗਿਆ ਰੱਖਣਾ ਕੀਤੀ ਹੈ, ਜੋ ਜੋ ਚਿਰ ਦੇ ਸਾਧ ਜਨ ਸੋ ਲੇਤਾ ਮਾਨ।